ਕ ਨਿਊਜ਼ ਫਲੈਸ਼ ਹੋ ਰਹੀ ਹੈ ਕਾਫੀ ਚੈਨਲਸ ਤੇ ਉਤੇ ਜੇ ਕੇ ਆ ਜੀ ਰਿਸ਼ਪਾਲ ਸਿੰਘ ਐ ਐਸਟੀਐਫ ਦੇ ਰਿਟਾਇਰਡ ਆਈਡੀ ਐ ਜੀ ਆ ਜੀ ਉਹਨੂੰ ਅੱਜ ਪੇਸ਼ ਕਰਨਾ ਸੀਗਾ ਮਾਮਲਾ ਸੀਗਾ ਵੀ ਇੱਕ ਨਿਊਜ਼ ਫਲੈਸ਼ ਹੋ ਰਹੀ ਆ ਵੀ ਸੀਬੀਏ ਲੋਕ ਚੁੱਕਿਆ ਗਿਆ ਜੀ ਉਹ ਥੋੜਾ ਜਿਹਾ ਮੀਡੀਆ ਨੂੰ ਗਲਤ ਗਾਈਡ ਕੀਤਾ ਗਿਆ ਤੇ ਗਲਤ ਇਨਫੋਰਮੇਸ਼ਨ ਮਿਲੀ ਆ ਐਕਚੁਅਲੀ ਇਹ ਮਕਦਮਾ ਹੈ ਜੀ 2019 ਦਾ ਜਿਹਦਾ ਮੈਂ ਵਿਕਟਮ ਐ ਮੇਰੇ ਤੇ ਅਮਰਸਰ ਐਸਟੀਐਫ ਨੇ 2019 ਦੇ ਵਿੱਚ ਇੱਕ ਐਨਡੀਪੀਐਸ ਦਾ 1.25 ਦਾ ਮਤਲਬ ਮਾਦਦ ਕੀਤਾ ਸੀ 200 ਗ੍ਰਾਮ ਹਿਰਨ ਤੇ ਪਾਈ ਕੀਤੀ ਸੀ ਉਦੇ ਸਬੰਧ ਚ ਇਨਕੁਆਰੀ ਹੋਈ ਹੈ ਹਾਈ ਲੈਵਲ ਤੇ ਇਨਸਪੈਕਟਰ ਨੇ ਮਕਦਮਾ ਦਰਜ ਕੀਤਾ ਉਹਦੇ ਤੇ ਪਰਚਾ ਦਰਜ ਹੋ ਚੁੱਕਾ ਇਹਦੇ ਚ ਜਿਹੜਾ ਸੈਕੰਡ ਆਈਓ ਸੀਗਾ ਉਹ ਵੀ ਨਾਮਜਦ ਹੈ ਇਹਦੇ ਚ ਜਿਹੜੇ ਮੁਖਬਰ ਬਣਾਏ ਸੀ ਇਹਨਾਂ ਨੇ ਆਪਣੇ ਉਹ ਵੀ ਨਾਮਜਦ ਨੇ ਤੇ ਜਿਹੜੀ ਪ੍ਰਾਈਵੇਟ ਪਾਰਟੀ ਦੇ ਥਰੂ ਇਹਨਾਂ ਨੇ ਕੰਮ ਕੀਤਾ ਉਹ ਵੀ ਨਾਮਜਦ ਹੈ ਇਹ ਹੈ ਜੀ ਰਸ਼ਪਾਲ ਸਿੰਘ ਅੱਜ ਤੋਂ ਤਕਰੀਬਨ 1.5 ਸਾਲ ਪਹਿਲਾਂ ਦਾ ਨੋਮੀਨੇਟਡ ਹੈ ਇਹਦੇ ਸੀ ਬੀਇੰਗ ਏ ਆਈਜੀ ਸੌਰੀ ਟੂ ਸੇਮ ਨੂੰ ਕਹਿਣਾ ਪੈ ਰਿਹਾ ਵੀ ਇਹਦੀ ਜੇ ਡਿਪਾਰਟਮੈਂਟ ਦੇ ਵਿੱਚ ਸਹੀ ਬੰਦੇ ਵੀ ਆ ਤੇ ਕੁਝ ਗਲਤ ਅਨਸਰ ਵੀ ਆ ਜਿਵੇਂ ਕਿ ਇਹਨੂੰ ਮੈਂ ਅਫਸਰ ਨਹੀਂ ਬੋਲਦਾ ਇਹਨੂੰ ਮੈਂ ਗੰਦਾ ਅਨਸਰ ਬੋਲੂਗਾ ਜੋ ਇਹਦੇ ਗੰਦੇ ਅਨਸਰ ਨੂੰ ਬਚਾਉਣ ਲਈ ਕੁਝ ਇਹਨਾਂ ਦੇ ਹਮਾਇਤੀ ਹੁੰਦੇ ਆ ਉੱਥੇ ਉਹ ਮਹਿਤਿਆਂ ਦੇ ਬਚਾਉਣ ਕਰਕੇ 2019 ਤੋਂ ਮੈਂ ਲੜਾਈ ਲੜਦਾ ਆਇਆ ਇਹ 2024 10 7 2024 ਨੂੰ ਨਾਮਿਨੇਟ ਹੋਇਆ ਉਹ ਵੀ ਮੈਨੂੰ ਮਾਨਜੋਗ ਹਰਾਨਾ ਪੰਜਾਬ ਮਹਾਨਾ ਕੋੜ ਦਾ ਦੀ ਦਾ ਹਸਾਰਾ ਲੈਣਾ ਪਿਆ ਉਹਨਾਂ ਦੇ ਹੀ ਉਹ ਦਾ ਸਦਕਾ ਇਹ ਨਾਮਿਨੇਟ ਹੋਇਆ ਬੰਦਾ ਜੀ 1.5 ਸਾਲ ਤੋਂ ਇਹਨੂੰ ਹੁਣ ਫਿਰ ਸ਼ੀਲਡ ਕੀਤਾ ਗਿਆ ਜਿਹਦੀ ਅਰੈਸਟ ਨਹੀਂ ਪਾਈ ਗਈ ਮੈਂ ਹਰ ਜਗ੍ਹਾ ਗਿਆ ਜੀ ਹਿਊਮਨ ਰਾਈਟਸ ਹੋਮ ਦੇ ਵਿੱਚ ਸਾਰੇ ਕਰਕੇ ਅਖੀਰ ਫਿਰ ਮੈਨੂੰ ਦਰਵਾਜ਼ਾ ਖੜਕਾਉਣਾ ਪਿਆ ਮਾਨਜੋ ਹਰਿਆਣਾ ਹਾਈ ਕੋਰਟ ਦੀ ਗੱਲ ਦੀ ਦਾ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਇਹਨੂੰ ਅਰੈਸਟ ਕੀਤਾ ਗਿਆ 27 ਤਰੀਕ ਨੂੰ ਅਰੈਸਟ ਕਰ ਲਿਆ ਦਿੱਤਾ ਗਿਆ ਸੀਗਾ ਜੀ ਹੁਣ ਤੁਸੀਂ ਹੱਦ ਦੇਖੋ ਇਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦੇਣ ਦੀ ਜਦੋਂ ਉਸ ਦਿਨ ਤੇ ਚਲੋ ਇਹਨਾਂ ਨੂੰ ਪੇਸ਼ ਕਰ ਤਿੰਨ ਦਿਨ ਦਾ ਨਮਰ ਲਿਆ ਗਿਆ ਅੱਜ ਇਹਨੂੰ ਦੁਬਾਰਾ ਪੇਸ਼ ਕਰਨਾ ਸੀ ਅੱਜ ਫਿਰ ਨਹੀਂ ਪੇਸ਼ ਕੀਤਾ ਗਿਆ ਇਹਨੂੰ ਵੀ ਸੀ ਥਰੂ ਪੇਸ਼ ਕੀਤਾ ਗਿਆ ਜੋ ਇੱਕ ਕਲੀਅਰ ਦਸਾਉਂਦਾ ਸਾਰਾ ਕੁਝ ਕਿ ਵੀ ਕਿੰਨਾ ਉਹਨੂੰ ਵੀ ਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਮੇਰਾ ਨਾਮ ਅਮਰਦਰਪਾਲ ਸਿੰਘ ਹੈ ਜੀ ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਮੈਂ ਤੁਹਾਡੇ ਮਾਧਿਅਮ ਨਾਲ ਇਹ ਕਲੀਅਰ ਕਰਨਾ ਚਾਹੁੰਦਾ ਪਹਿਲਾਂ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਕਾਫੀ ਚੈਨਲਸ ਦੇ ਉੱਤੇ ਜੇ ਕਿ ਹੈ ਜੀ ਰਿਸ਼ਪਾਲ ਸਿੰਘ ਐਸਟੀਫ ਦੇ ਰਿਟਾਇਰਡ ਹੈ ਜੀ ਇਹ ਜੀ ਉਹਨੂੰ ਅੱਜ ਪੇਸ਼ ਕਰਨਾ ਸੀਗਾ ਮਾਮਲਾ ਸੀਗਾ ਵੀ ਇੱਕ ਨਿਊਜ਼ ਫਲੈਸ਼ ਹੋ ਰਹੀ ਆ ਵੀ सीबीआई ਲੋ ਚੁੱਕਿਆ ਗਿਆ ਜੀ ਉਹ ਥੋੜਾ ਜਿਹਾ মিডিਆ ਨੂੰ ਗਲਤ ਗਾਈਡ ਕੀਤਾ ਗਿਆ ਤੇ ਗਲਤ ਇਨਫੋਰਮੇਸ਼ਨ ਮਿਲੀ ਆ ਐਕਚੁਅਲੀ ਇਹ ਮਕਦਮਾ ਹੈ ਜੀ 2019 ਦਾ ਜਿਹਦਾ ਮੈਂ ਵਿਕਟਮ ਐ ਮੇਰੇ ਤੇ ਅਮitsar STF ਨੇ 2019 ਦੇ ਵਿੱਚ ਇੱਕ NDPS ਦਾ ਇੱਕ ਹੀ ਕਾਰਟ ਦੱਸੀ ਦਾ ਮਕਦਮਾ ਦਰਜ ਕੀਤਾ ਸੀ 200 ਗ੍ਰਾਮ ਹਿਰੋਨ ਮਤੇ ਪਾਈ ਗਏ ਸੀ ਉਹਦੇ ਸਬੰਧ ਚ ਇਨਕੁਆਰੀ ਹੋਈ ਹਾਈ ਲੈਵਲ ਤੇ ਉਹ ਇਹਦੇ ਵਿੱਚ ਆਲਰੇਡੀ ਪਹਿਲਾਂ ਇੱਕ ਜਿਸਮ ਇਨਸਪੈਕਟਰ ਨੇ ਮਕਦਮਾ ਦਰਜ ਕੀਤਾ ਉਦੇ ਤੇ ਪਰਚਾ ਦਰਜ ਹੋ ਚੁੱਕਾ ਜਿਹੜਾ ਇਹਦਾ ਆਈਓ ਸੀਗਾ ਚਲੋ ਇਹ ਲੀਗਲਟੀ ਸਭ ਇਹਦੇ ਚ ਸਪਲੀਮੈਂਟਰੀ ਚਲਾਨ ਅੱਗੇ ਪੰਜ ਗਏ ਹੋਏ ਆ ਜੀ ਸੈਸ਼ਨ ਕੋਰਟ ਮਾਨ ਜੋ ਸਪਲੀਮੈਂਟਰੀ ਕੋਰਟ ਅਲਰੇਡੀ ਚੱਲ ਰਿਹਾ ਦੀਓ ਜੀ ਇਹਦੇ ਚ ਜਿਹੜਾ ਸੈਕੰਡ ਆਈਓ ਸੀਗਾ ਉਹ ਵੀ ਨਾਮਜਦ ਆ ਇਹਦੇ ਚ ਜਿਹੜੇ ਮੁਖਬਰ ਬਣਾਏ ਸੀ ਇਹਨਾਂ ਨੇ ਆਪਣੇ ਉਹ ਵੀ ਨਾਮਜਦ ਨੇ ਤੇ ਜਿਹੜੀ ਪ੍ਰਾਈਵੇਟ ਪਾਰਟੀ ਦੇ ਥਰੂ ਇਹਨਾਂ ਨੇ ਕੰਮ ਕੀਤਾ ਉਹ ਵੀ ਨਾਮਜਦ ਨੇ ਕਿਹੜੇ ਪਿੰਡ ਦੇ ਉੱਪਰ ਇਹਨਾਂ ਦਾ ਚੁੱਕਿਆ ਗਿਆ ਕਿਹੜੇ ਨਾਕੇ ਦੀ ਕਹਾਣੀ ਮੈਂ ਮੈਂ ਦੱਸ ਦੋ ਜੀ ਮੈਂ ਪਹਿਲੀ ਅੱਜ ਦਾ ਕਲੀਅਰ ਕਰਨਾ ਚਾਹੁੰਦਾ ਏ ਆ ਜੀ ਰਸਪਾਲ ਸਿੰਘ ਅੱਜ ਤੋਂ ਤਕਰੀਬਨ 1.5 ਸਾਲ ਪਹਿਲਾਂ ਦਾ ਨੋਮੀਨੇਟਡ ਆ ਇਹਦੇ ਸੀ ਬੀਇੰਗ ਏ ਆ ਜੀ ਸੌਰੀ ਟੂ ਸੇਮ ਨੂੰ ਕਹਿਣਾ ਪੈ ਰਿਹਾ ਵੀ ਇਹਦੀ ਜੇ ਡਿਪਾਰਟਮੈਂਟ ਦੇ ਵਿੱਚ ਸਹੀ ਬੰਦੇ ਵੀ ਆ ਤੇ ਕੁਝ ਗਲਤ ਅਨਸਰ ਵੀ ਆ ਜਿਵੇਂ ਕਿ ਇਹਨੂੰ ਮੈਂ ਅਫਸਰ ਨਹੀਂ ਬੋਲਦਾ ਇਹਨੂੰ ਮੈਂ ਗੰਦਾ ਅਨਸਰ ਬੋਲੂਗਾ ਸੋ ਇੱਥੇ ਗੰਦੇ ਅਨਸਰ ਤੋਂ ਬਚਾਉਣ ਲਈ ਕੁਝ ਇਹਨਾਂ ਦੇ ਹਮਾਇਤੀ ਹੁੰਦੇ ਆ ਉੱਥੇ ਉਹ ਮੈਂਤੀਆਂ ਦੇ ਬਚਾਉਣ ਕਰਕੇ ਇਹ 2019 ਤੋਂ ਮੈਂ ਲੜਾਈ ਲੜਦਾ ਆਇਆ ਇਹ 2024 10 7 2024 ਨੂੰ ਹੀ ਨੋਮੀਨੇਟ ਹੋਇਆ ਉਹ ਵੀ ਮੈਨੂੰ ਮਾਂਜੋ ਘਰਣਾ ਪੰਜਾਬ ਹਾਈ ਕੋਰਟ ਦਾ ਵੀ ਦਾ ਸਹਾਰਾ ਲੈਣਾ ਪਿਆ ਉਹਨਾਂ ਦੇ ਹੀ ਆਰਡਰਾਂ ਦੇ ਸਦਕਾ ਇਹ ਨਾਮਿਨੇਟ ਹੋਇਆ ਬੰਦਾ ਜੀ ਉਸ ਤੋਂ ਬਾਅਦ 1.5 ਸਾਲ ਤੋਂ ਇਹਨੂੰ ਹੁਣ ਫਿਰ ਸੀਲਡ ਕੀਤਾ ਗਿਆ ਜਿਹਦੀ ਰੈਸਟ ਨਹੀਂ ਪਾਈ ਗਈ ਮੈਂ ਹਰ ਜਗ੍ਹਾ ਗਿਆ ਜੀ ਹਿਊਮਨ ਰਾਈਟਸ ਹੋਮ ਦੇ ਵਿੱਚ ਸਾਰੇ ਕਰਕੇ ਅਖੀਰ ਫਿਰ ਮੈਨੂੰ ਦਰਵਾਜ਼ਾ ਖੜਕਾਉਣਾ ਪਿਆ ਮਾਂਜੋ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੀ ਦਾ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਇਹਨੂੰ ਰੈਸਟ ਕੀਤਾ ਗਿਆ 27 ਤਰੀਕ ਨੂੰ ਰੈਸਟ ਕਰ ਲਿਆ ਦਿੱਤਾ ਗਿਆ ਸੀਗਾ ਜੀ ਹੁਣ ਤੁਸੀਂ ਹੱਦ ਦੇਖੋ ਇਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦੇਂਦੀ ਕਿ ਵੀ ਉਸ ਦਿਨ ਤੇ ਚਲੋ ਇਹਨਾਂ ਨੂੰ ਪੇਸ਼ ਕਰ ਤਿੰਨ ਦਿਨ ਦਾ ਨਮਾੜ ਲਿਆ ਗਿਆ ਅੱਜ ਇਹਨੂੰ ਦੁਬਾਰਾ ਪੇਸ਼ ਕਰਨਾ ਸੀਗਾ ਅੱਜ ਫਿਰ ਨਹੀਂ ਪੇਸ਼ ਕੀਤਾ ਗਿਆ ਇਹਨੂੰ ਵੀਸੀ ਥਰੂ ਪੇਸ਼ ਕੀਤਾ ਗਿਆ ਸੋ ਇਹ ਕਲੀਅਰ ਦਸਾਉਂਦਾ ਸਾਰਾ ਕੁਝ ਕਿ ਵੀ ਕਿੰਨਾ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਪਰ ਮੈਂ ਇੱਥੇ ਨਹੀਂ ਹਟੂੰਗਾ ਜੀ ਜੇ ਇਹ ਇਦਾਂ ਕਰਦੇ ਜਾ ਰਹੇ ਜੇ ਮੈਂ ਇਹਦੇ ਉੱਤੇ ਬੋਰਡ ਬਣਾਉਣ ਦੀ ਵੀ ਜਿਹੜੀ ਦਰਖਾਸਤ ਦਊਂਗਾ ਜੀ ਕਿ ਇਹ ਤੇ ਬੋਰਡ ਬਣਾਇਆ ਜਾਵੇ ਕਿ ਜੋ ਹਾਂ ਜੀ ਈ ਕਿਆ ਜਮੀ ਅਜ ਕਦੀ ਗੱਲ ਨਹੀਂ ਕੀਤੀ ਅ ਜਿਨਾਂ ਨੇ ਇਹ ਪੇਸ਼ ਕੀਤਾ ਜੀ ਕਿ ਵੀ ਉਹ 27 ਤਰੀਕ ਨੂੰ ਫੜੇ ਗਏ ਸੀ 28 ਤਰੀਕ ਨੂੰ ਉਹਨਾਂ ਨੂੰ ਚੈਸਟ ਪੈਨ ਹੋ ਗਈ ਬੀਪੀ ਹੋ ਗਈ ਹੁਣ ਇਹਨਾਂ ਦੇ ਬੀਪੀ ਘਟਦੇ ਨੇ ਜਦੋਂ ਤਾਂ ਨਜੋਸ਼ਾ ਤੇ ਇਹਦੇ ਕਰਦੇ ਨੇ ਉਦੋਂ ਤਾਂ ਇਹਨਾਂ ਨੂੰ ਕੁਛ ਨਹੀਂ ਹੁੰਦਾ ਦੂਜੀ ਗੱਲ ਹੈ ਇਹਨੂੰ ਜਦੋਂ ਅਰੈਸਟ ਕੀਤਾ ਗਿਆ ਆਨ ਰੋਡ ਕੀਤਾ ਗਿਆ ਉਦੋਂ ਤਾਂ ਚੰਗਾ ਭਲਾ ਸੀਗਾ ਤੇ ਅਗਲੀ ਰਾਤ ਅਗਲੀ ਸਵੇਰ ਨੂੰ ਇਹਨੂੰ ਦਾਖਲ ਕਰਾ ਦਿੱਤਾ ਗਿਆ ਕਾਰਨ ਓਬਵੀਅਸਲੀ ਵੀ ਸਾਰੇ ਸਮਝਦੇ ਆ ਜੀ ਜੇ 1.5 ਸਾਲ ਤੋਂ ਇਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ 1.5 ਸਾਲ ਤੋਂ ਇਹ ਭਗਾੜਾ ਆ ਠੀਕ ਹੈ ਜੀ ਵੱਡੇ ਅਧਿਕਾਰੀ ਹੋਣ ਕਰਕੇ ਸਿੰਪਲੀ ਸਿੰਪਲੀ ਗੱਲ ਇਹ ਹੈ ਜੀ ਸਰ ਕੋਈ ਟ੍ਰੈਕਟ ਆਈ ਨਾ ਧੰਕੀਆਂ ਮੈਨੂੰ ਆਈਆਂ ਜੀ ਉਹਦੇ ਲਈ ਮੈਨੂੰ ਸਿਕਿਉਰਟੀ ਵੀ ਥੋੜੀ ਬਹੁਤ ਪ੍ਰੋਵਾਈਡ ਕੀਤੀ ਗਈ ਹੈ ਬਾਕੀ ਮੈਨੂੰ ਅਜੇ ਤੱਕ ਕੰਨਮਨ ਪ੍ਰੋਵਾਈਡ ਕੀਤੇ ਗਏ ਨੇ ਬਾਕੀ ਜੇ ਵਿਚਾਰ ਚੱਲ ਰਿਹਾ ਜੀ ਇਹਦੇ ਮਸਲੇ 'ਚ ਮੈਨੂੰ ਧਮਕਾਇਆ ਵੀ ਗਿਆ ਹਰ ਤਰੀਕੇ ਨਾਲ ਮੈਨੂੰ ਨੈਕਸਟ ਸਟੈਪ ਮੇਰਾ ਇਹੀ ਹੈ ਜੀ ਅੱਗੇ ਇਹਦੇ ਵਿੱਚ ਅਜੇ ਵੀ ਲੀਗੈਲਿਟੀਆਂ ਬਹੁਤ ਜ਼ਿਆਦਾ ਨੇ ਇਹ ਇੱਥੇ ਤੱਕ ਨਹੀਂ ਮੁੱਕ ਜਾਂਦਾ ਜੋ ਜੋ ਇਹਦੇ ਵਿੱਚ ਹੋਰ ਵੀ ਨੇ ਕਿਉਂਕਿ ਇਹਦੇ ਵਿੱਚ ਇਨਸਪੈਕਟਰ ਤੇ ਪਤਾ ਦਿੱਤਾ ਗਿਆ ਅਜੇ ਜੀ ਜਿਨ੍ਹਾਂ ਨੇ ਮੁਕਦਮਾ ਦਰਜ ਕੀਤਾ ਸੀਗਾ ਇਨਸਪੈਕਟਰ ਪ੍ਰਵੀਨ ਕੁਮਾਰ ਉਦੋਂ ਬਾਅਦ ਚ ਸੈਕਿੰਡ ਆਈਓ ਸੀਗਾ ਇੱਕ ਇਨਸਪੈਕਟਰ ਅਮਰ ਪ੍ਰਤਾਪ ਤੇ ਇਹਦੇ ਵਿੱਚ ਮੁਖਰੇ ਬਣਾਏ ਗਏ ਇੱਕ ਸਠਿਆਲੇ ਦੀ ਪਾਰਟੀ ਆ ਜੀ ਜਿਨ੍ਹਾਂ ਨੇ ਇਹ ਕੰਮ ਕਰਾਇਆ ਸੀਗਾ ਉਹ ਪਿਓ ਪੁੱਤ ਵੀ ਸ਼ਾਮਲ ਨੇ ਇਹਦੇ ਵਿੱਚ ਸਿਰਫ ਇੱਕ ਪ੍ਰਾਈਵੇਟ ਪਰਸਨਸ ਨਹੀਂ ਆ ਰਹੇ ਇਹਦੇ ਵਿੱਚ ਜੋ ਆਈਜੀ ਰੈਂਕ ਨੇ ਇਨਕੁਆਰੀ ਕੀਤੀ ਸੀ ਉਹਨਾਂ ਨੇ ਆਲਰੇਡੀ ਮੈਂਸ਼ਨ ਕੀਤਾ ਸੀ ਆਪਣੀ ਪੜਤਾਲੀਆ ਰਿਪੋਰਟ ਚ ਇਹ ਬੰਦੇ ਨਾਮਜ਼ਦ ਹੋਣੇ ਚਾਹੀਦੇ ਬਟ ਇਹ ਪਰਮਾਤਮਾ ਦੀ ਮਿਹਰ ਨਾਲ ਲੱਗਾ ਰਿਹਾ ਜੀ ਮੈਂ ਬੜੀ ਮਿਹਨਤ ਕਰਨੀ ਪਈ ਮੈਨੂੰ ਕਾਨੂੰਨ ਦਾ ਸਾਰਾ ਲੈਣਾ ਪਿਆ ਮੈਨੂੰ ਜੁਡੀਸ਼ਰੀ ਦੇ ਬਿਲਕੁਲ ਮਾਨ ਹੈ ਕਿਉਂਕਿ ਇਹਦੇ ਇਹਦੇ ਜਿਹੜਾ ਕੇਸ ਚੱਲ ਰਿਹਾ ਆਲਰੇਡੀ ਉਹ ਚੱਲ ਰਿਹਾ ਜੀ ਸ਼੍ਰੀ ਛਤਿੰਨ ਗੁਏਲ ਜੀ ਐਡੀਸ਼ਨਲ ਸਿਖ ਦਾ ਸਾਹਮਣੇ ਇਨਸਾਫ ਮਿਲੇਗਾ ਜੀ ਜੁਡੀਸ਼ਰੀ ਤੇ ਮੇਰਾ ਮੈਨੂੰ ਬਿਲਕੁਲ ਆ ਜੀ ਪੂਰਾ ਇਨਸਾਫ ਮਿਲੂਗਾ ਜੀ ਇਹਦੇ ਤੇ ਵੀ ਆ ਜੀ ਇਹਨਾਂ ਨੇ ਹੁਣ ਗੱਲ ਕੀਤੀ ਆ ਕਿ ਵੀ ਅ ਮੈਂ ਕਲੀਅਰ ਕਰਦਾ ਨੋਮੀਨੇਟ ਕੀਤਾ ਨਹੀਂ ਕਰਵਾਉਣਾ ਪਿਆ ਪੁਲਿਸ ਨੇ ਫੜਿਆ ਨਹੀਂ ਇਹ ਫੜਾਉਣਾ ਪਿਆ ਸੋ ਦੇਖੋ ਜੀ ਕਿੰਨੀ ਇਹਦੇ ਚ ਆਮ ਬੰਦੇ ਲਈ ਕਿੰਨੀ ਤੰਗੀ ਹੋਊਗੀ ਜੀ ਕਿ ਵੀ ਇੰਨੀ ਤੱਕ ਦੀ ਅਫਸਰੀ ਸਿਰਫ ਇਹ ਅਫਸਰੀ ਨਹੀਂ ਇਹਨਾਂ ਨੂੰ ਬਚਾਉਣ ਵਾਲੇ ਵੀ ਇੱਥੇ ਬੈਠੇ ਨੇ ਪਰ ਮੈਂ ਸਾਰਿਆਂ ਬਾਰੇ ਇਨੀ ਕਹਿੰਦਾ ਕਿ ਸਾਰੇ ਇਦਾਂ ਦੇ ਨੇ ਪਰ ਵਿੱਚ ਕੁਝ ਹੈਗੇ ਨੇ ਇਦਾਂ ਦੇ ਉਹਨਾਂ ਚੋਂ ਜਿਵੇਂ ਇਹ ਵੀ ਹੈ ਦੂਜੀ ਗੱਲ ਇਹ ਚ ਮੈਂ ਕਰਨੀ ਚਾਹੁੰਦਾ ਕਿ ਮੈਂ ਇੱਕ ਸਚਾਈ ਦੱਸਣੀ ਚਾਹੁੰਦਾ ਆਪਣੇ ਮਨ ਦੀ ਏ ਨੋ ਡਾਊਟ ਇਹ ਲੜਿਆ ਮੈਂ ਪਹਿਲਾਂ ਆਪਣੇ ਆਪ ਲਈ ਕਿ ਮੇਰ ਨਾਲ ਧੱਕਾ ਹੋਇਆ ਸੋਚ ਮੇਰੀ ਬਾਅਦ ਚ ਬਦਲੀ ਕਿਉਂਕਿ ਮੇਰੇ ਕੋ ਹੁਣ ਤੱਕ ਅਸ਼ਪਾਲ ਸਿੰਘ ਦੇ ਖਿਲਾਫ ਸਿਰਫ ਅਸ਼ਪਾਲ ਸਿੰਘ ਨਹੀਂ ਪਰ ਮੈਂ ਜ ਮੈਂਸ਼ਨ ਕਰਦਾ ਇਹਦੇ ਖਿਲਾਫ ਜਿਹੜੇ ਇਹਦੇ ਸਤਾਏ ਨਜਾਇਜ਼ ਪਰਚੇ ਕੀਤੇ ਕਾਫੀ ਬੰਦੇ ਆ ਚੁੱਕੇ ਨੇ ਮੈਂ ਉਹਨਾਂ ਲਈ ਵੀ ਲੜਾਂਗਾ ਮੇਰੇ ਕੋ ਹੁਣ 21 ਤੋਂ 22 ਬੰਦੇ ਮੇਰੇ ਕੋ ਆ ਚੁੱਕੇ ਨੇ ਜਿਨ੍ਹਾਂ ਦੇ ਉੱਪਰ ਪਰਚੇ ਜਿਨ੍ਹਾਂ ਤੇ ਨਜਾਇਜ਼ ਪਰਚੇ ਹੋਏ ਨੇ ਪਰ ਮੈਂ ਆਪਣੀ ਪਹਿਲੀ ਗੱਲ ਕਰਾਂ ਮੇਰੀ ਸੋਚ ਇਹੀ ਬਣੀ ਕਿ ਵੀ ਮੈਨੂੰ ਤੇ ਪ੍ਰਮਾਤਮਾ ਨੇ ਕੋਈ ਬਖਸ਼ਿਸ਼ ਦਿੱਤੀ ਕਿ ਇਸ ਸਿਸਟਮ ਨਾਲ ਲੜਨਾ ਸੌਖੀ ਗੱਲ ਨਹੀਂ ਆਪਾਂ ਸਾਰੇ ਜਾਣਦੇ ਆ ਠੀਕ ਹੈ ਜੀ ਬਟ ਹਿੰਮਤ ਕੀਤੀ ਆ ਪ੍ਰਮਾਤਮਾ ਨੇ ਛਲਕ ਦਿੱਤਾ ਆ ਜਿੰਨੇ ਕ ਚਾਰ ਅੱਖਰ ਮੇਰੇ ਪ੍ਰਮਾਤਮਾ ਪਰਿਵਾਰ ਨੇ ਮੈਨੂੰ ਪੜਾਇਆ ਬਾਕੀ ਲੀਗਲਿਟੀਜ਼ ਨੂੰ ਮੈਂ ਦੇਖਿਆ ਉਹਨਾਂ ਦੇ ਅਸ਼ੀਰਵਾਦ ਨਾਲ ਤੇ ਪ੍ਰਮਾਤਮਾ ਦੇ ਅਸ਼ੀਰਵਾਦ ਨਾਲ ਮੈਂ ਲੜਿਆ ਤੇ جنگ ਮੇਰੀ ਜਾਰੀ ਰਹੂਗੀ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਮੇਰਾ ਵੀ ਆ ਪੁਲਿਸ ਨੇ ਤੇ ਜਾਂ ਸਰਕਾਰ ਨੇ ਬਣਾਇਆ ਆ ਜਿਕੇ ਵੀ ਇਤਨਾ ਕਰਨਾ ਬਟ ਮੇਰਾ ਆ ਕਿ ਵੀ ਇਹ ਅੰਦਰ ਬੈਠੇ ਜਿਹੜੇ ਇਹ ਖੁਦ ਡਰਗ ਸੱਤ ਕਰ ਦੇ ਜਿਹੜੇ ਖੁਦ ਪਲਾਨਟ ਕਰ ਕਰਕੇ ਇੱਕ ਇਹ ਜੀ ਦੁਬਾਰਾ ਮੈਂ ਕਲੀਅਰ ਕਰਾ ਜਿਹੜੀ ਉਹ ਨਿਊਜ਼ ਫਲੈਸ਼ ਹੋ ਰਹੀ ਹੈ ਉਹ ਇੱਕ 2017 ਦਾ ਮੁਕੱਦਮਾ ਮੇਰਾ ਉਹਦਾ ਨਾ ਕੋਈ ਕੰਸਰਨ ਨਹੀਂ ਹੈ ਬਟ ਉਹ ਇੱਕ ਅਲੱਗ ਇਹਨਾਂ ਤੇ ਇੱਕ CBI ਵੱਲੋਂ ਉਹਦੇ ਵਿੱਚ CBI ਮਾਨਜੁਗ ਅਦਾਲਤ ਹੈ ਜੀ ਮੁਹਾਲੀ ਦੀ ਉਹਦੇ ਵਿੱਚ ਆਲਰੇਡੀ ਕੇਸ ਚੱਲ ਰਿਹਾ ਬਟ ਜਿਹੜਾ ਇਹਨੂੰ ਅਰੈਸਟ ਕੀਤਾ ਗਿਆ ਉਹ ਇਹ 2019 ਦਾ ਮੁਕੱਦਮਾ ਜੇ ਮੁਕੱਦਮਾ ਨੰਬਰ 34 11/2/2019 ਸਾਣਾ ਸਿਵਲ ਆਿੰਦਾ ਮੈਨੂੰ ਇਸੇ ਮੈਨੂੰ ਇਸੇ ਨਾਮ ਕੀ ਇਸੇ ਕੋਰਟ ਤੋਂ ਮਿਲ ਚੁੱਕਿਆ ਗਿਆ ਸੀ ਜੀ ਸਾਹਮਣੇ ਦੀ ਕਲੀਅਰ ਕਰੋ ਨਾ ਕੋਰਟ ਦੇ ਵਿੱਚ ਤਰੀਕ ਤੇ ਆਈ ਸੀ ਮੈਂ ਕੋਰਟ ਤਰੀਕ ਤੇ ਆਇਆ ਸੀਗਾ ਜੀ ਮੇਰੀ ਇਹ ਤਰੀਕ ਉਸੇ ਪਾਰਟੀ ਨਾਲ ਸੀ ਸਠਿਆੜਿਆ ਵਾਲਿਆਂ ਦੇ ਦੇ ਰਿਹਾ ਨਹੀਂ ਦਿਲਬੀਰ ਸਿੰਘ ਉਹਨਾਂ ਨਾਲ ਜੀ ਉਹਨਾਂ ਨੇ ਇਹ ਪਲਾਂਟੇਸ਼ਨ ਕਰਾ ਕੇ ਕੰਮ ਕੀਤਾ ਜੀ ਤਾਂ ਕਿਹੜੇ ਨਾਕੇ ਦੇ ਉੱਪਰ ਜਿਹੜੀ ਕਹਾਣੀ ਬਣਾਈ ਗਈ ਹੈ ਜੀ ਨਹੀਂ ਉਹ ਇੱਥੇ ਹੀ ਬਣਾਉਣੀ ਪਈ ਦੀ ਇਹਦੇ ਵਿੱਚ ਕਾਫੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਬਾਅਦ ਵਿੱਚ ਦੱਸਾਂਗਾ ਜੀ ਜਿੰਨੀ ਹੈਗੀ ਸੀ ਮੈਨੂੰ ਇਹੀ ਹੈ ਵੇਖਣਾ ਚੁੰਦਾ ਵੀ ਆਲੇ ਵੀ ਦੇਖੋ ਇਹ ਨਿਹਾਇਤ ਇਹਨਾਂ ਦਾ ਕਿੰਨਾ ਕਿ ਦਰਮਦਾਰ ਆ ਵੀ ਅਜੇ ਵੀ ਰਿਮਾਂਡ ਵੇਲੇ ਇਹਨੂੰ ਪੇਸ਼ ਨਹੀਂ ਕੀਤਾ ਗਿਆ ਉਹ ਵੀ ਵੀਸੀ ਤੇ ਕਰਾਇਆ ਜਾ ਰਿਹਾ ਜੀ ਠੀਕ ਹੈ ਜੀ 1.5 ਸਾਲ ਤੋਂ ਬਾਅਦ ਭਗੋੜੇ ਹੋਣ ਤੋਂ ਬਾਅਦ ਵੀ ਇਹਨੂੰ ਇੰਨੀ ਸ਼ੈਲਟਰ ਦਿੱਤਾ ਜਾ ਰਿਹਾ ਠੀਕ ਹੈ ਜੀ ਠੀਕ ਹੈ ਜੀ ਸੋ ਮੇਰੀ ਪ੍ਰਸ਼ਾਸਨ ਕੋ ਮੰਗਿਆ ਉਹਨੇ ਕਿ ਵੀ ਇਹਦੇ 'ਚ ਮੇਰੀ ਜਿਹੜੀਆਂ ਸੈਟ ਹੁੰਦਾ 13 ਸਿੱਟਾ ਬਣ ਚੁੱਕੀਆਂ ਜੀ ਇਨਕਲੂਡਿੰਗ ਰਿਮਾਂਡ ਤੋਂ ਲੈ ਕੇ ਮੇਰੀ ਮੈਂ ਮੰਗ ਕੀ ਆਖਾਂ ਮੰਗ ਤੇ ਰੱਖੀ ਮੰਗ ਤੇ ਉਹਨਾਂ ਨੇ ਮੰਨੀ ਨਹੀਂ ਮੈਨੂੰ ਤੇ ਲੜਨਾ ਪਿਆ ਤੇ ਮੈਨੂੰ ਲੱਗਦਾ ਵੀ ਹੁਣ ਵੀ ਲੜਨਾ ਹੀ ਪੈਣਾ ਕਿ ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਇਹ ਕੁਝ ਮੇਰੇ ਲਈ ਕਰਨਗੇ ਹੁਣ ਪਰ ਜਿੱਦਾਂ ਇਹਨਾਂ ਨੇ ਅੱਜ ਕੀਤਾ ਕਿ ਉਹਨੂੰ ਪੇਸ਼ ਨਹੀਂ ਕੀਤਾ ਉਹਦੇ ਲਈ ਮੈਂ ਬੋਰਡ ਵੱਖਰਾ ਬਣਾਉਣ ਦੀ ਕੋਸ਼ਿਸ਼ ਕਰੂੰਗਾ ਜੀ ਉਹ ਮੈਂ ਤੇ ਜਿੰਨਾ ਮੇਰੇ ਕੋ ਹੋ ਸਕਿਆ ਵਾ ਉਹਨਾਂ ਮੈਂ ਲਾਉਂਗਾ ਇਹਦੇ 'ਚ ਅਜੇ ਇਹੀ ਨਹੀਂ ਅਜੇ ਇਹਦੇ 'ਚ ਬਹੁਤ ਸਾਰੇ ਛੋਟੇ ਵੀ ਤੇ ਵੱਡੇ ਅਫਸਰ ਵੀ ਦਾਦੀ ਸ਼ਮੂਲੀਅਤ ਹੈਗੀ ਆ ਮੈਂ ਉਹ ਲੜੂੰਗਾ ਫਾਈਟ ਕਰੂੰਗਾ ਜਦੋਂ ਤੱਕ ਮੇਰੇ ਸਾਹ ਆ ਜਦੋਂ ਤੱਕ ਮੇਰੇ ਤੇ ਜੋਸ਼ ਆ ਪਾਜੀ ਹੁਣ ਤਾਂ ਇਹੋ ਸੋਚ ਲਈ ਜੀ ਤੁਹਾਡਾ ਇਹਦਾ ਨਾਮ ਦਾ ਸੀਬੀਏ ਦੇ ਨਾਲ ਜੁੜਿਆ ਹੈ ਇਹ ਸੀਬੀਏ ਦੇ ਨਾਲ ਬਿਲਕੁਲ ਨਹੀਂ ਜੁੜਿਆ ਜੀ ਇਹ ਦਾਨੇ ਆ ਕਿ ਇੱਕ ਮਾਮਲਾ ਤਰੋਂ ਦਾ ਸੀਗਾ ਤੁਹਾਡੀ ਰੇਂਜ ਕਿੱਦਾਂ ਆਏ ਕਾਰਨ ਕੀ ਵਿਆਹ ਇਹ ਮੁਕਦਮਾ ਤਾਂ ਦੱਸਿਆ ਨਹੀਂ 2019 ਦਾ ਮੁਕਦਮਾ ਜੀ ਮੇਰਾ ਇੱਕ ਸਖਿਆਲੇ ਦੀ ਪਾਰਟੀ ਆ ਉਹਨਾਂ ਦੇ ਨਾਲ ਮੇਰਾ ਕੁਝ ਖੇਲੂ ਮਸਲਾ ਸੀਗਾ ਪਰਸਾ ਮਸਲਾ ਸੀਗਾ ਉਹਦੇ ਸਬੰਧ ਚ ਇਹਨਾਂ ਨੇ ਮੇਰੇ ਤੇ ਨਜਾਇਜ਼ ਕੀਤੀਆਂ ਗਈਆਂ ਠੀਕ ਇਹਦੇ ਵਿੱਚ ਹੁਣ ਇਹੀ ਆ ਚੀਜ਼ ਮੈਂ ਕਰਦਾ ਕਿ ਵੀ ਤੁਹਾਡੇ ਮਾਦਮ ਰਾਹੀਂ ਮੈਨੂੰ ਤਾਂ ਆਉਣਾ ਪਿਆ ਕਿਉਂਕਿ ਜੋ ਇਹਨੇ ਇਹ ਚੀਜ਼ਾਂ ਕੀਤੀਆਂ ਮੈਂ ਲੜਦਾ ਆ ਹੁਣ ਤਾਂ ਨਹੀਂ ਆ ਰਿਹਾ ਕਾਫੀ ਦਿਨ ਤੋਂ ਲੜਦਾ ਆ ਨਾ ਮੈਨੂੰ ਇਹ ਚੀਜ਼ ਤਾਂ ਹੁੰਦਾ ਸੀਗਾ ਬਟ ਮੈਂ ਤੁਹਾਨੂੰ ਮੀਡੀਆ ਨੂੰ ਕਲੀਅਰ ਕਰਨਾ ਚਾਹੁੰਦਾ ਸੀਗਾ ਕਿ ਇਹਨੂੰ 2019 ਦਾ ਜਿਹੜਾ ਮੁਕੱਦਮਾ ਉਹਦੇ ਵਿੱਚ ਅਰੈਸਟ ਕੀਤਾ ਗਿਆ ਇਹ ਭਗੌੜਾ ਸੀਗਾ ਤੇ ਮਾਂਜੋਗ ਹਾਈ ਕੋਰਟ ਦੇ ਹੁਕਮਾਨਾ ਕੀਤਾ ਠੀਕ ਠੀਕ ਜਿਹੜੇ ਆਜੇ ਏਆਈਜੀ ਨੂੰ ਪੇਸ਼ ਕੀਤਾ ਗਿਆ ਜੀ ਕੋਰਟ ਦੇ ਵਿੱਚ ਕੀ ਹੈ ਜੀ ਪੂਰਾ ਇਹ ਮਾਮਲਾ ਉਹਨਾਂ ਨੂੰ ਜੀਟੀ ਸ਼ੀਟ ਮਾਰਦੇ 13 ਤੱਕ ਭੇਜ ਦਿੱਤਾ ਜੀ ਕਿੰਨੇ ਦਿਨ ਦਾ ਰਿਮਾਨ ਮਿਲਿਆ ਜੀ ਕਿੱਥੋਂ ਦਾ ਮਾਮਲਾ ਹੈ ਹਾਂਜੀ ਇੱਥੋਂ ਦਾ ਮਾਮਲਾ ਸੀ 2 ਮਿੰਟ ਸਰ ਲੋਗੇ ਸਰ 1 ਮਿੰਟ ਹੋ